ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਕਿ ਕਿਸਾਨ ਵੀਰਾਂ ਨਾਲ ਮੈਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਸੀ ਗੋਭ ਸਮੇਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਕਿਉਂਕਿ ਫਟਾ ਪੋਟਾਸ਼ ਦੀ ਜਿਹੜੀ ਖਾਸ ਤੌਰ 'ਤੇ ਜ਼ਰੂਰਤ ਹੁੰਦੀ ਹੈ ਫਸਲ ਨੂੰ ਸਿੱਟੇ ਨਿਕਲਣ ਸਮੇਂ, ਅਤੇ ਤਾਂ ਕਿ ਉਹਦੇ ਵਿੱਚ ਦਾਣੇ ਪੂਰੇ ਭਰਨ ਅਤੇ ਪਲੱਸ ਜਿਹੜਾ ਹੈਗਾ ਬੋਰਨ ਤੱਤ ਆਪਾਂ ਦੇਣਾ ਹੁੰਦਾ, ਤਾਂ ਕਿ ਜਿਹੜਾ ਕਈ ਥਾਵਾਂ ਦੇ ਉੱਤੇ ਸਿੱਟੇ ਜਿਹੜੇ ਉੱਪਰੋਂ ਖਿਲਰੇ ਰਹਿ ਜਾਂਦੇ, ਪੂਰੇ ਡਿਵੈਲਪ ਨਹੀਂ ਹੁੰਦੇ, ਦਾਣੇ ਨਹੀਂ ਪੂਰੇ ਬਣਦੇ, ਉੱਪਰੋਂ ਕਈ ਵਾਰ ਖਾਲੀ ਵੀ ਰਹਿ ਜਾਂਦੇ ਸਿੱਟੇ, ਤਾਂ ਬੋਰਨ ਤੱਤ ਦੀ ਘਾਟ ਹੁੰਦੀ ਆ। ਉਹਦੀ ਸਪਰੇਅ ਬਾਰੇ ਮੈਂ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਿਸਾਨ ਵੀਰ ਪੁੱਛਦੇ ਸੀ ਉਹ ਕਿੰਨੇ ਦਿਨ 'ਤੇ ਕਰਨੀ ਚਾਹੀਦੀ ਜਾਂ ਮੈਂਗਨੀਜ਼ ਜ਼ਿੰਕ ਵਾਲੀ ਜਿਹੜੀ ਸਪਰੇਅ ਆ ਉਹ ਕਿੰਨੇ ਦਿਨ ਤੱਕ ਕਰ ਸਕਦੇ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਜਿਹੜਾ ਤੁਸੀਂ ਮੈਂਗਨੀਜ਼ ਜ਼ਿੰਕ ਕਲੀ ਦਾ ਪਾਣੀ ਯੂਰੀਆ, ਜਿਹਦੇ ਵਿੱਚ ਮੈਂਗਨੀਜ਼ ਸਾਢੇ ਤੀਹ ਪਰਸੈਂਟ ਇੱਕ ਕਿੱਲੋ, ਜ਼ਿੰਕ ਸਲਫੇਟ ਇੱਕੀ ਪਰਸੈਂਟ ਇੱਕ ਕਿੱਲੋ ਜਾਂ ਤੇਤੀ ਪਰਸੈਂਟ ਸੱਤ ਸੌ ਗ੍ਰਾਮ ਅਤੇ ਨਾਲ ਅੱਧਾ ਕਿੱਲੋ ਕਲੀ ਪ੍ਰਤੀ ਏਕੜ ਦੇ ਹਿਸਾਬ ਨਾਲ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਪਾਣੀ ਵਰਤਣਾ, ਨਾਲ ਕਿੱਲੋ ਡੇਢ ਕਿੱਲੋ ਯੂਰੀਆ। ਕੋਈ ਕਿਸਾਨ ਵੀਰ ਪੁੱਛਦੇ ਸਾਡੀ ਕਣਕ ਸੱਠ ਦਿਨ ਦੀ, ਪੈਂਹਠ ਦਿਨ ਦੀ ਹੋ ਗਈ, ਕੀ ਅਸੀਂ ਉੱਤੇ ਕਰ ਸਕਦੇ? ਬਿਲਕੁਲ ਕਰ ਸਕਦੇ ਹਾਂ, ਕਿਉਂਕਿ ਸੱਠ ਦਿਨ ਤੱਕ ਜਿਹੜੀਆਂ ਹੈਗੀਆਂ, ਬਾਹਠ ਦਿਨ ਤੱਕ ਪਛੇਤੀਆਂ ਗੰਢਾਂ ਬਣਦੀਆਂ ਨੇ, ਉਦੋਂ ਤੱਕ ਆਪਾਂ ਇਹ ਸਪਰੇਅ ਕਰ ਸਕਦੇ ਹੁੰਦੇ, ਕੋਈ ਸਮੱਸਿਆ ਨਹੀਂ, ਪੈਂਹਠ ਦਿਨ ਤੱਕ ਵੀ ਕਰ ਸਕਦੇ ਹਾਂ। ਈਵਨ ਜ਼ਿੰਕ ਦੀ ਸਪਰੇਅ ਤਾਂ ਜਿਹੜੀ ਹੈਗੀ ਹੈ ਨਸਾਰੇ ਸਮੇਂ ਵੀ ਸਿਫਾਰਸ਼ ਹੈ ਕਿ ਕਣਕ ਦੇ ਦਾਣਿਆਂ ਦੇ ਵਿੱਚ ਜ਼ਿੰਕ ਕੰਟੈਂਟ ਦਾ ਵਾਧਾ ਕਰਨ ਵਾਸਤੇ, ਜਿਹੜੀ ਕਿ ਮਨੁੱਖਾਂ ਵਾਸਤੇ ਵੀ ਜ਼ਿੰਕ ਤੱਤ ਬੜਾ ਜ਼ਰੂਰੀ, ਤੁਸੀਂ ਕਰ ਸਕਦੇ ਆ। ਨਸਾਰੇ ਤੋਂ ਪਹਿਲਾਂ ਪਹਿਲਾਂ ਇਹ ਸਪਰੇਅ ਕਰ ਸਕਦੇ, ਕੋਈ ਸਮੱਸਿਆ ਨਹੀਂ। ਸੱਠ ਦਿਨ ਦੀ ਕਣਕ ਆ, ਬਾਹਠ ਦਿਨ ਦੀ, ਪੈਂਹਠ ਦਿਨ ਦੀ, ਕਿਉਂਕਿ ਇਹ ਤੋਂ ਬਾਅਦ ਫਿਰ ਸੱਤਰ ਦਿਨ ਤੋਂ ਉੱਤੇ ਜਾ ਕੇ ਜਿਹੜੀ ਰਿਪਰੋਡਕਟਿਵ ਫੇਜ਼, ਮਤਲਬ ਫੁੱਲ ਬੂਟ ਸਟੇਜ ਇਹ ਤੋਂ ਬਾਅਦ ਸ਼ੁਰੂ ਹੋ ਜਾਂਦੀ ਬਹੱਤਰ ਦਿਨ ਦੀ, ਪਝੱਤਰ ਦਿਨ ਦੀ ਕਣਕ। ਜਿਹੜੀ ਅਗੇਤੀ ਕਣਕ ਹੁੰਦੀ ਉਹ ਸੱਤਰ ਬਹੱਤਰ ਦਿਨ 'ਤੇ ਜਿਹੜੇ ਕਾਫੀ ਜਿਹੜੇ ਬੂਟੇ ਉਹਦੇ ਗੋਭ 'ਚ ਆ ਜਾਂਦੇ। ਬਾਕੀ ਜਿਹੜੀ ਸਹੀ ਸਮੇਂ 'ਤੇ ਜਾਂ ਥੋੜ੍ਹੀ ਜਿਹੀ ਲੇਟ ਲੱਗੀ ਹੁੰਦੀ ਕਣਕ ਠੰਡ ਕਰਕੇ, ਉਹ ਫਿਰ ਪਝੱਤਰ ਅੱਸੀ ਦਿਨ 'ਤੇ ਜਾ ਕੇ ਜਿਹੜੀ ਪੂਰੀ ਗੋਭ ਭਰਨ 'ਤੇ ਆਉਂਦੀ, ਕਿਉਂਕਿ ਨੱਬੇ ਕੁ ਦਿਨ 'ਤੇ ਤਾਂ ਜਾ ਕੇ ਜਿਹੜਾ ਨਸਾਰਾ ਫਿਰ ਇਹਦਾ ਸ਼ੁਰੂ ਹੋ ਜਾਂਦਾ, ਉਹ ਤੋਂ ਬਾਅਦ ਫਲਾਵਰਿੰਗ ਹੋਣੀ, ਫਿਰ ਪੱਕਣਾ ਕਣਕ ਨੇ। ਸੋ ਸੱਠ ਪੈਂਹਠ ਦਿਨ ਦੀ ਕਣਕ ਆ, ਉਦੋਂ ਤੱਕ ਵੀ ਤੁਸੀਂ ਇਹ ਸਪਰੇਅ ਕਰ ਸਕਦੇ, ਬੇਫਿਕਰ ਹੋ ਕੇ ਕਰ ਸਕਦੇ ਹੋ। ਉਦੋਂ ਬਾਅਦ ਜਿਹੜੀ ਪਝੱਤਰ ਅੱਸੀ ਦਿਨ ਦੀ ਕਣਕ ਹੈ, ਬਹੱਤਰ ਦਿਨ 'ਤੇ ਆ, ਪਝੱਤਰ ਦਿਨ 'ਤੇ, ਅੱਸੀ ਦਿਨ 'ਤੇ, ਨਸਾਰੇ ਤੋਂ ਪਹਿਲਾਂ ਪਹਿਲਾਂ ਜਦੋਂ ਪੂਰਾ ਥੱਲੇ ਸਿੱਟਾ ਬਣਿਆ ਹੋਇਆ ਤਣੇ ਦੇ ਵਿੱਚ ਅਤੇ ਝੰਡਾ ਪੱਤਾ ਨਿਕਲਿਆ ਹੋਇਆ, ਉਦੋਂ ਤੁਸੀਂ ਜਿਹੜੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਹੈ ਦੋ ਪਰਸੈਂਟ ਤੱਕ ਸਪਰੇਅ ਕਰ ਸਕਦੇ ਆ। ਮੰਨ ਲਓ ਦੋ ਕਿੱਲੋ ਸੌ ਲੀਟਰ ਪਾਣੀ ਮਗਰ ਤੁਸੀਂ ਕਰ ਸਕਦੇ ਆ, ਪਰ ਕਿੱਲੋ ਡੇਢ ਕਿੱਲੋ ਵੀ ਕਰ ਲੈਂਦੇ, ਬਹੁਤ ਵਧੀਆ ਨਤੀਜੇ ਮਿਲਦੇ। ਨਾਲ ਤੁਸੀਂ ਸੱਤਰ ਅੱਸੀ ਗ੍ਰਾਮ ਜਿਹੜਾ ਬੋਰਨ ਵੀਹ ਪਰਸੈਂਟ ਉਹਦੀ ਸਪਰੇਅ ਤੁਸੀਂ ਕਰਨੀ ਆ। ਉੱਲੀ ਨਾਸ਼ਕ ਬਾਰੇ ਮੈਂ ਜਿਹੜੀ ਕੱਲ੍ਹ ਤੱਕ ਵੀਡੀਓ ਅਪਲੋਡ ਕਰ ਦੂੰ, ਕਿਹੜਾ ਉੱਲੀ ਨਾਸ਼ਕ ਕਰਨਾ। ਵੈਸੇ ਤੁਸੀਂ ਟੈਬੂਕੋਨਾਜ਼ੋਲ ਵਰਤ ਸਕਦੇ ਹੋ, ਕਸਟੋਡੀਆ, ਓਪੇਰਾ, ਨਟੀਵੋ, ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਹੈ ਵਧੀਆ ਤੁਸੀਂ ਉੱਲੀ ਨਾਸ਼ਕ ਜਿਹੜੇ ਹੈਗੇ ਵਰਤ ਸਕਦੇ। ਇਹਨਾਂ ਬਾਰੇ ਡਿਟੇਲ 'ਚ ਆਪਾਂ ਵੱਖਰੀ ਵੀਡੀਓ ਸਾਂਝੀ ਕਰਾਂਗੇ। ਹਾਂ, ਕੁਝ ਕਿਸਾਨ ਵੀਰ ਪੁੱਛਦੇ ਆ ਜੀ, ਕੁਝ ਕਿਸਾਨ ਵੀਰ ਐਨ ਪੀ ਕੇ ਦੀ ਹੁਣ ਸਪਰੇਅ ਕਰ ਰਹੇ, ਕੋਈ ਕਿਸਾਨ ਵੀਰ ਫਾਸਫੋਰਸ ਕਹਿੰਦੇ ਜੀ ਅਸੀਂ ਡੀ ਏ ਪੀ ਘੋਲ ਘੋਲ ਸਪਰੇਅ ਕਰ ਰਹੇ, ਕੋਈ ਕਿਸਾਨ ਵੀਰ ਪੁੱਛਦੇ ਜੀ ਅਸੀਂ ਪੋਟਾਸ਼ ਦੀ ਸਪਰੇਅ ਘੋਲ ਕੇ ਕਰ ਦਈਏ। ਜਿਹੜੀ ਖਾਦ ਆਪਾਂ ਥੱਲੇ ਫਲੱਡ ਵਾਸਤੇ ਪਾਉਣੀ ਹੁੰਦੀ ਕਿਸਾਨ ਵੀਰੋ, ਜਾਂ ਜਿਹੜੀਆਂ ਉੱਤੇ ਐਨ ਪੀ ਕੇ ਸਪਰੇਅ ਵਾਸਤੇ ਬਣੀਆਂ, ਉਹਨਾਂ ਦਾ ਫਰਕ ਹੁੰਦਾ। ਇੱਕ ਆਪਾਂ ਫਲੱਡ ਰਾਹੀਂ, ਮਤਲਬ ਜੜ੍ਹਾਂ ਰਾਹੀਂ ਬੂਟਿਆਂ ਨੇ ਜਿਹੜੀ ਅਪਟੇਕ ਕਰਨੀ ਹੁੰਦੀ ਹੈ, ਜਿਹੜੇ ਐਨ ਪੀ ਕੇ ਸਪਰੇਅ ਵਾਸਤੇ ਦਿੱਤੇ ਹੁੰਦੇ ਉਹਨਾਂ ਦੇ ਵਿੱਚ ਸੋਲਵੈਂਟਸ ਹੁੰਦੇ ਆ, ਐਡਜੂਵੈਂਟਸ ਹੁੰਦੇ ਆ, ਤਾਂ ਕਿ ਪੱਤਿਆਂ ਰਾਹੀਂ ਪੂਰਾ ਸਮਾ ਕੇ ਅਤੇ ਉਹਨਾਂ ਦਾ ਵਧੀਆ ਰਿਜ਼ਲਟ ਆਪਾਂ ਨੂੰ ਮਿਲੇ। ਫਾਸਫੋਰਸ ਆਪਾਂ ਥੱਲੇ ਵੀ ਮਾੜਾ ਮੂੰਹੀ ਪਾਈ ਹੁੰਦੀ ਆ, ਹਰ ਸਾਲ ਆਪਾਂ ਪਾਉਣੇ ਆ।
ਫਾਸਫੋਰਸ ਤੱਤ ਦੀ ਕਿਉਂਕਿ ਜ਼ਿਆਦਾ ਮਾਤਰਾ ਜ਼ਰੂਰਤ ਹੁੰਦੀ ਹੈ, ਨਾਈਟ੍ਰੋਜਨ ਪਾਉਂਦੇ ਹਾਂ, ਪੋਟਾਸ਼ ਪਾਉਂਦੇ ਹਾਂ। ਜਿਹੜੀ ਇਹ ਪੋਟਾਸ਼ ਤੇਰ੍ਹਾਂ ਜ਼ੀਰੋ ਪੰਤਾਲੀ ਦੇ ਰੂਪ 'ਚ ਆਪਾਂ ਦੇਣੀ ਹੈ, ਇਹ ਹੁੰਦੀ ਦਾਣੇ ਪੂਰੇ ਭਰਨ ਵਾਸਤੇ ਗੋਭ ਸਮੇਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਕੰਪਲੈਕਸ ਬੈਸਟ ਹੈ। ਇਹਦੀ ਸਿਫਾਰਸ਼ ਤਾਂ ਹੀ ਕੀਤੀ ਗਈ ਹੈ, ਨਹੀਂ ਤਾਂ ਜਿਹੜੀ ਯੂਨੀਵਰਸਿਟੀ ਵੀ ਤੁਹਾਨੂੰ ਸਿਫਾਰਸ਼ ਕਰ ਸਕਦੀ ਹੈ ਕਿ ਜਿਹੜੀ ਐਮ ਓ ਪੀ ਸੱਠ ਪਰਸੈਂਟ ਆ ਉਹ ਘੋਲ ਕੇ ਸਪਰੇਅ ਕਰ ਦਿਓ ਅਤੇ ਉਹ ਸਸਤੀ ਪੈਂਦੀ ਹੈ। ਪਰ ਜਿਹੜੇ ਕੰਪਲੈਕਸ ਬਣੇ ਹੁੰਦੇ ਆ, ਇਹਨਾਂ ਦਾ ਆਪਾਂ ਨੂੰ ਨਤੀਜਾ, ਕਿਉਂਕਿ ਬੂਟਿਆਂ ਨੂੰ ਇਹ ਸਪਰੇਅ ਵਾਸਤੇ ਹੀ ਸਪੈਸ਼ਲ ਤੌਰ 'ਤੇ ਫਾਰਮੂਲੇਸ਼ਨ ਹੁੰਦੀ ਹੈ। ਸੋ ਸਪਰੇਅ ਆਪਾਂ ਜਿਹੜੀ ਸਿਫਾਰਸ਼ ਆ ਉਹੀ ਕਰਨੀ ਹੈ। ਖਾਦਾਂ ਘੋਲ ਘੋਲ ਕੇ ਸਪਰੇਅ ਕਰੋਗੇ, ਉਹਦਾ ਫਾਇਦਾ ਕੋਈ ਨਹੀਂ ਗਾ। ਸੋ ਸੱਠ ਪੈਂਹਠ ਦੇ ਦਿਨ ਦੀ ਕਣਕ ਤੱਕ ਜਿਹੜੇ ਛੋਟੇ ਤੱਤਾਂ ਦੀ ਸਪਰੇਅ ਕਰੋ। ਐਨ ਪੀ ਕੇ ਆਪਾਂ ਪਹਿਲਾਂ ਦਿੱਤਾ ਹੁੰਦਾ, ਗੰਧਕ ਵੀ, ਸਲਫਰ ਵੀ ਆਪਾਂ ਥੱਲੇ ਪਾ ਦਿੰਦੇ ਹਾਂ। ਅਤੇ ਇਹ ਜਿਹੜੀ ਹੈਗੀ ਗੋਭ ਸਮੇਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਅਤੇ ਬੋਰੋਨ ਅਤੇ ਉੱਲੀਨਾਸ਼ਕ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।